ਬਾਬਾ ਜੀ ਦੇ ਦੱਸੇ ਬਚਨ ਮੰਨ ਕੇ ਪੂਰਾ ਦਸੰਬਰ ਮਹੀਨਾ ਇਹ ਦਾਨ ਕਰਨਾ ਇਨ੍ਹਾਂ ਪੰਜ ਲੋਕਾਂ ਨੂੰ, ਫਿਰ ਦੇਖਣਾ ਨਤੀਜਾ। ਕਈ ਸਾਲਾਂ ਤੋਂ ਰੁਕੀ ਇੱਛਾ ਦੋ ਹਜ਼ਾਰ ਛੱਬੀ ਦੇ ਵਿੱਚ ਪੂਰੀ ਹੋ ਜਾਵੇਗੀ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਸਾਰੀ ਸਾਧ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਮਹਾਂਪੁਰਖ ਬਚਨ ਕਰਦੇ ਹੁੰਦੇ ਸੀ ਤੇ ਉਹਨਾਂ ਦੇ ਬਚਨਾਂ ਦੇ ਵਿੱਚ ਇੱਕੋ ਹੀ ਗੱਲ ਹੁੰਦੀ ਸੀ, ਉਹ ਸੀ Gurbani ਦੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੀ। ਤੇ ਯਾਦ ਰੱਖਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ, ਇਹ ਗੱਲ ਯਾਦ ਰੱਖਿਓ ਗੁਰਸਿੱਖੋ, ਸਤਿਗੁਰੂ ਦੀ ਇਹ ਪਾਵਨ ਬਾਣੀ ਪੜ੍ਹਨ ਵਾਲੇ, ਸਤਿਗੁਰੂ ਦੀ ਪਾਵਨ ਬਾਣੀ ਨੂੰ ਵਿਚਾਰਨ ਵਾਲੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਵਿਚਾਰਨ ਵਾਲੇ ਤੇ ਉਹ ਕਦੇ ਵੀ ਅੰਧਕਾਰ ਦੇ ਵਿੱਚ ਨਹੀਂ ਫਿਰਦੇ, ਉਹ ਜਾਗਰੂਕ ਹੋ ਜਾਂਦੇ ਨੇ। ਤੇ ਜਿਹੜੇ ਜਾਗਰੂਕ ਹੋ ਜਾਂਦੇ ਨੇ, ਯਾਦ ਰੱਖਿਓ, ਉਹ ਕਦੇ ਅੰਧਕਾਰ ਦੇ ਵਿੱਚ ਨਹੀਂ ਰਹਿੰਦੇ। ਉਹ ਫਿਰ ਦੁਨੀਆ ਦੇ ਵਿੱਚ ਇੱਕ ਐਸੇ ਤਰੀਕੇ ਦੇ ਨਾਲ, ਇੱਕ ਐਸੇ ਸਿਸਟਮ ਦੇ ਨਾਲ ਚੱਲਦੇ ਨੇ ਜਿੱਥੇ ਕਿ ਉਹ ਕੇਵਲ ਗੱਲ ਗੁਰੂ ਦੀ ਕਰਦੇ ਨੇ। ਤੇ ਇਹ ਇੱਕ ਗੱਲ ਯਾਦ ਰੱਖਿਓ ਵੀ ਵੱਡੇ ਵੱਡੇ ਸਾਇੰਟਿਸਟ ਜਾਂ ਇੰਝ ਕਹਿ ਲਓ ਵੀ ਵੱਡੇ ਤੋਂ ਵੱਡੇ ਵਿਦਵਾਨ ਵੀ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਇਹ ਹੈ ਗੁਰੂ ਦੀ ਬਖਸ਼ਿਸ਼, ਇਹ ਹੈ ਗੁਰੂ ਦੀ ਮਿਹਰਾਮਤ। ਜਿਹੜੇ ਬੰਦਗੀ ਵਾਲੇ ਹੁੰਦੇ ਆ ਨਾ, ਉਹ ਜਿਹੜੀ ਗੱਲ ਕਰਦੇ ਨੇ ਲੌਜਿਕ ਨਾਲ ਕਰਦੇ ਨੇ। ਆਪਾਂ ਉਹਨਾਂ ਨੂੰ ਮੋੜ ਕੇ ਨਹੀਂ ਕਹਿ ਸਕਦੇ ਵੀ ਇਹ ਕਿਵੇਂ ਹੋ ਜੂ ਜਾਂ ਫਿਰ ਇਹ ਹੋ ਹੀ ਨਹੀਂ ਸਕਦਾ, ਮੈਂ ਆਪਾਂ ਉਹਨਾਂ ਨਾਲ ਆਰਜ਼ਗੀ ਕਿਉਂ ਨਹੀਂ ਕਰ ਸਕਦੇ। ਉਹ ਕੇਵਲ ਜਿਹੜੀ ਗੱਲ ਕਰਦੇ ਨੇ ਉਹ ਠੋਸ ਹੁੰਦੀ ਹੈ ਤੇ ਉਹ ਚੀਜ਼ ਹਰ ਇੱਕ ਬੰਦੇ ਨੂੰ ਫਿੱਟ ਲੱਗਦੀ ਹੈ। ਤੇ ਇਹ ਗੱਲ ਯਾਦ ਰੱਖਿਓ ਵੀ ਉਹ ਚੀਜ਼ ਗੁਰੂ ਕਰਵਾਉਂਦਾ ਆ। ਪਾਤਸ਼ਾਹ ਕਹਿੰਦੇ ਜੇ ਸਤਿਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਹੈ ਨਾ, ਯਾਦ ਰੱਖੋ, ਸਤਿਗੁਰ ਸਤਿਗੁਰੂ ਮਹਾਰਾਜ ਨੇ ਜਪਜੀ ਸਾਹਿਬ ਦੇ ਵਿੱਚ ਹੀ ਕਹਿ ਦਿੱਤਾ, ਮਤ ਵਿੱਚ ਰਤਨ ਜਵਾਹਰ ਮਾਣਕ ਜੇ
ਗੁਰ ਕੀ ਸਿੱਖ ਸੁਣੀ।
ਮੇਰੇ ਪਾਤਸ਼ਾਹ ਜੀ ਨੇ ਸਾਰੀ ਗੱਲ ਜਿਹੜੀ ਹੈ ਉਹ ਸਪਸ਼ਟ ਕਰ ਦਿੱਤੀ। ਹੁਣ ਗੁਰਸਿੱਖੋ, ਪਿੱਛੇ ਕੋਈ ਗੱਲ ਰਹੀ ਹੋ ਨਹੀਂ,
ਪਿੱਛੇ ਕੁਝ ਵੀ ਨਹੀਂ ਰਿਹਾ। ਹੁਣ ਇਹ ਇੱਕ ਇੱਕ ਗੱਲ ਯਾਦ ਰੱਖਿਓ ਵੀ ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਕਿਰਪਾ ਹੈ ਨਾ, ਉਹ ਇੱਦਾਂ ਵਰਤਦੀ ਹੈ। ਤੇ ਹੁਣ ਇੱਕ ਬੇਨਤੀ ਮੈਂ ਨਾਲ ਹੀ ਹੋਰ ਕਰਦੇ ਹਾਂ ਪਿਆਰਿਓ, ਆਪਾਂ Gurbani ਨੂੰ ਜਦੋਂ ਪੜ੍ਹਦੇ ਹਾਂ ਨਾ, ਸਤਿਗੁਰੂ ਦੀ ਜਦੋਂ ਪਾਵਨ ਬਾਣੀ ਨੂੰ ਵਿਚਾਰਦੇ ਹਾਂ, ਤੇ ਗੁਰਸਿੱਖੋ ਇੱਕ ਗੱਲ ਯਾਦ ਰੱਖਿਓ ਹਮੇਸ਼ਾ ਹਮੇਸ਼ਾ, ਮੇਰੇ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ ਤੇ ਸਤਿਗੁਰੂ ਦੀ ਕਿਰਪਾ ਸਾਡੇ ਤੇ ਵਰਤੀ ਹੈ। ਪਾਤਸ਼ਾਹ ਕਹਿੰਦੇ, ਤ੍ਰਿਖਾ ਨ ਉਤਰੈ ਸ਼ਾਂਤ ਨ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਗੁਰੂ ਦੇ ਦਰਸ਼ਨਾਂ ਤੋਂ ਬਿਨਾਂ ਦਰਸ਼ਨ ਦੀ ਜਿਹੜੀ ਆਤਮਿਕਤਾ ਹੈ ਉਹਦੀ ਤ੍ਰੇਹ ਮਿਟਦੀ ਨਹੀਂ, ਮੇਰੇ ਮਨ ਦੀ ਮਨ ਨੂੰ ਧੀਰਜ ਨਹੀਂ ਆਉਂਦੀ।
ਪਾਤਸ਼ਾਹ ਕਹਿੰਦੇ, ਹਉ ਘੋਲੀ ਜੀਉ ਘੋਲ ਘੁਮਾਈ, ਗੁਰ ਦਰਸ਼ਨ ਸੰਤ ਪਿਆਰੇ ਜੀਓ। ਮੈਂ ਪਿਆਰੇ ਸੰਤ ਗੁਰੂ ਦੇ ਦਰਸ਼ਨ ਤੋਂ ਕੁਰਬਾਨ ਹਾਂ, ਸਦਕੇ ਜਾਣਾ ਵਾਂ। ਸਤਿਗੁਰੂ ਨੇ ਕਿਰਪਾ ਕੀਤੀ। ਪਾਤਸ਼ਾਹ ਕਹਿੰਦੇ, ਤੇਰਾ ਮੁਖ ਸੁਹਾਵਾ ਜੀਓ ਸਹਿਜ ਧੁਨ ਬਾਣੀ। ਹੇ ਧੁਨਖ ਧਾਰੀ ਪ੍ਰਭੂ ਜੀ, ਤੇਰਾ ਮੂੰਹ, ਤੇਰੇ ਮੂੰਹ ਦਾ ਦਰਸ਼ਨ ਸੁੱਖ ਦੇਣ ਵਾਲਾ ਹੈ, ਉਹ ਮੇਰੇ ਹਿਰਦੇ ਨੂੰ ਠੰਡ ਪਾਉਣ ਵਾਲਾ ਹੈ। ਤੇਰੀ ਸਿਫਤ ਸਲਾਹ ਮੇਰੇ ਅੰਦਰ ਆਤਮਿਕ ਅਡੋਲਤਾ ਦੀ ਲਹਿਰ ਪੈਦਾ ਕਰਦੀ ਹੈ। ਤੇ ਯਾਦ ਰੱਖਿਓ ਪਿਆਰਿਓ, ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਕਿਰਪਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਜਿਹੜੀ ਕਿਰਪਾ ਹੈ, ਉਦੋਂ ਵਰਤਦੀ ਹੈ ਗੁਰਸਿੱਖੋ ਜਦੋਂ ਆਪਾਂ ਸਤਿਗੁਰੂ ਦੀ ਪਾਵਨ ਬਾਣੀ ਨੂੰ ਪੜ੍ਹਦੇ ਹਾਂ, ਸਤਿਗੁਰੂ ਦੀ ਪਾਵਨ ਬਾਣੀ ਨੂੰ ਵਿਚਾਰਦੇ ਹਾਂ। ਸੋ ਆਪਾਂ ਜਿਹੜੀਆਂ ਬੇਨਤੀਆਂ ਕਰ ਰਹੇ ਹਾਂ ਨਾ, ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਪੂਰਾ ਦਸੰਬਰ ਮਹੀਨਾ ਇਹ ਦਾਨ ਕਰਨਾ। ਕਾਹਦਾ ਦਾਨ ਕਰਨਾ? ਆਪਾਂ ਕੋਈ ਬਾਹਰੀ ਚੀਜ਼ਾਂ ਦਾਨ ਨਹੀਂ ਕਰਨੀਆਂ। ਹੁਣ ਕਈਆਂ ਦਾ ਸਵਾਲ ਪਹਿਲਾਂ ਹੀ ਹੋ ਜਾਂਦਾ, ਭਾਈ ਸਾਹਿਬ ਜੀ ਬੜੇ ਖਰਚੇ ਆ ਜੀ, ਪੈਸਾ ਨਹੀਂ ਹੈਗਾ ਜੀ, ਕੀ ਕਰੀਏ? ਉਹਨਾਂ ਨੂੰ ਐ ਹੁੰਦਾ ਵੀ ਸ਼ਾਇਦ ਕੋਈ ਪੈਸੇ ਨਾਲ ਚੀਜ਼ ਲੈ ਕੇ ਆਪਾਂ ਕੋਈ ਦਾਨ ਕਰਨੀ ਹੈ, ਪੈਸੇ ਨਾਲ ਕੋਈ ਚੀਜ਼ ਲੈ ਕੇ ਆਪਾਂ ਇੱਧਰ ਉੱਧਰ ਫਿਰਨਾ ਆ। ਇਹ ਗੱਲ ਨਹੀਂ ਹੈਗੀ ਗੁਰਮੁਖੋ। ਸਤਿਗੁਰੂ ਨੇ ਸਾਫ਼ ਹੀ ਗੱਲ ਕਰ ਦਿੱਤੀ, ਪਾਤਸ਼ਾਹ ਜੀ ਨੇ ਸਾਫ਼ ਹੀ ਗੱਲ ਨੂੰ ਨਿਬੇੜਾ ਕਰ ਦਿੱਤਾ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਗੁਰਸਿੱਖੋ ਯਾਦ ਰੱਖਿਆ ਜੇ, ਕਹਿੰਦੇ Gurbani ਪੜ੍ਹਨਾ, ਸਤਿਗੁਰੂ ਦੀ ਪਾਵਨ ਬਾਣੀ ਨੂੰ ਵਿਚਾਰਨਾ, ਤੇ ਯਾਦ ਰੱਖਿਓ ਕਹਿੰਦੇ ਭਾਈ ਇਹੋ ਹੀ ਦਾਨ ਕਰਨਾ। ਕਹਿੰਦੇ ਜਿਹੜੇ ਸਵਾਸ ਤੂੰ ਗੁਰੂ ਦੀ ਬਾਣੀ ਪੜ੍ਹਨ ਵੇਲੇ ਕਰੇਗਾ, ਜਿੰਨੇ ਸਵਾਸ ਤੈਨੂੰ ਗੁਰੂ ਦੀ ਬਾਣੀ ਪੜ੍ਹਨ ਵੇਲੇ ਆਉਣਗੇ ਨਾ, ਯਾਦ ਰੱਖੀ ਕਹਿੰਦੇ ਉਹੀ ਸਵਾਸ ਜਿਹੜੇ ਨੇ ਸਤਿਗੁਰੂ ਦੇ ਦਰ ਤੇ ਤੇਰੇ ਪ੍ਰਵਾਨ ਨੇ, ਪਾਤਸ਼ਾਹ ਦੇ ਦਰ ਤੇ ਪ੍ਰਵਾਨ ਨੇ। ਤੇ ਯਾਦ ਰੱਖੀ ਜਿਹੜੇ ਸਵਾਸ ਪਰਮਾਤਮਾ ਦੇ ਦਰ ਤੇ ਪ੍ਰਵਾਨ ਨੇ, ਕਹਿੰਦੇ ਸਤਿਗੁਰੂ ਉਹਨਾਂ ਨੂੰ ਸਫਲੇ ਕਰ ਦਿੰਦਾ ਤੇ ਦੋਗਣੇ ਕਰ ਦਿੰਦਾ ਆ। ਇਹ ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਆ। ਸੋ ਪਿਆਰਿਓ, ਕਹਿੰਦੇ ਭਾਈ ਪੂਰਾ ਦਸੰਬਰ ਮਹੀਨਾ ਕਹਿੰਦੇ ਤੂੰ ਸਤਿਗੁਰੂ ਦੀ ਬਾਣੀ ਦਾ ਜਾਪ ਕਰਨਾ। ਹੁਣ ਇਹ ਨਹੀਂ ਹੈਗਾ ਵੀ ਚੌਂਕੜੀ ਲਾ ਕੇ ਬਹਿ ਜਾਓ, ਆਪਣੇ ਕੰਮ ਕਾਰ ਸਾਰੇ ਛੱਡ ਦਿਓ ਵੀ ਆਪਾਂ ਜਾਪ ਕਰੀ ਜਾਣੇ ਆ ਕਰੀ ਜਾਣੇ ਆ, ਇਹ ਨਹੀਂ। ਕਹਿਣ ਤੋਂ ਭਾਵ ਵੀ ਇੱਕ ਟਾਈਮ ਫਿਕਸ ਕਰੋ। ਸਵੇਰੇ ਅੰਮ੍ਰਿਤ ਵੇਲਾ ਜੇ ਆਪਾਂ ਸੰਭਾਲ ਸਕਦੇ ਹਾਂ ਬੜੀ ਚੰਗੀ ਗੱਲ ਆ, ਚਲੋ ਜੇ ਨਹੀਂ ਸੰਭਾਲ ਸਕਦੇ, ਕੋਈ ਬਾਹਲੀ ਮਜਬੂਰੀ ਹੈ, ਜਾਂ ਇੰਝ ਕਹਿ ਲਓ ਵੀ ਜਿਵੇਂ ਹੁਣ ਕਈ ਰਾਤ ਦੀ ਸ਼ਿਫਟ ਹੁੰਦੀ ਹੈ, ਕਈ ਡਿਊਟੀਆਂ ਕਰਦੇ ਨੇ, ਪ੍ਰਾਈਵੇਟ ਜੋਬ ਕਰਦੇ ਨੇ, ਕੁਝ ਵੀ ਚਲੋ ਐਵੇਂ ਆਪੋ ਆਪਣੇ ਕਿੱਤੇ ਹੁੰਦੇ ਨੇ, ਡਿਊਟੀਆਂ ਨੇ। ਅਤੇ ਗੁਰਮੁਖ ਪਿਆਰਿਓ, ਉਸ ਹਿਸਾਬ ਨਾਲ ਮੈਂ ਬੇਨਤੀ ਕਰ ਰਿਹਾ ਅਤੇ ਉਸ ਹਿਸਾਬ ਨਾਲ ਮੈਂ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ ਗੁਰਮੁਖੋ, ਕਿਉਂਕਿ ਸਤਿਗੁਰੂ ਮਹਾਰਾਜ ਕਹਿੰਦੇ ਗੁਰਸਿੱਖੋ ਤੁਸੀਂ Gurbani ਦਾ ਜਾਪ ਕਰਨਾ ਜਾਂ ਫਿਰ ਮੂਲ ਮੰਤਰ ਦਾ ਜਾਪ ਕਰਨਾ, ਭਾਵ ਕਿ ਗੁਰੂ ਨੂੰ ਚੇਤੇ ਕਰਨਾ, ਜਿਵੇਂ ਮਰਜ਼ੀ ਜਿਹੜੇ ਮਰਜ਼ੀ ਤਰੀਕੇ ਨਾਲ ਹੋਵੇ, ਜਿਵੇਂ ਮਰਜ਼ੀ ਹੋਵੇ, ਚੱਲਦੇ ਫਿਰਦੇ, ਗੱਡੀ ਚਲਾਉਂਦੇ, ਮੋਟਰਸਾਈਕਲ 'ਤੇ ਜਾਂਦੇ, ਕਹਿੰਦੇ ਵੀ ਗੁਰੂ ਨੂੰ ਹਰ ਪਾ ਪਾਤਸ਼ਾਹ ਜੀ ਕਹਿੰਦੇ ਨਾ, ਮਾਰਗ ਚਲਤ ਹਰੇ ਹਰ ਗਾਈਐ। ਪਾਤਸ਼ਾਹ ਜੀ ਨੇ ਸਾਰੀ ਗੱਲ ਹੀ ਕਲੀਅਰ ਕਰ ਦਿੱਤੀ ਨਾ। ਸਤਿਗੁਰੂ ਕਹਿੰਦੇ ਨੇ ਮਾਰਗ ਚਲਤ ਹਰੇ ਹਰ ਗਾਈਐ, ਪਾਤਸ਼ਾਹ ਕਹਿੰਦੇ ਉਹ ਪਰਮਾਤਮਾ ਨੂੰ ਜੇਕਰ ਤੂੰ ਧਿਆਉਣਾ ਆ, ਕਹਿੰਦੇ ਤੂੰ ਉੱਠਦਿਆਂ ਬਹਿੰਦਿਆਂ ਚੱਲਦੇ ਫਿਰਦੇ ਵੀ ਤੂੰ ਯਾਦ ਕਰ ਸਕਦਾ ਹੈ ਗੁਰਸਿੱਖਾ। ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਕਹਿੰਦੇ ਭਾਈ ਉੱਠਦਿਆਂ ਬਹਿੰਦਿਆਂ ਸੌਂਦਿਆਂ ਤੂੰ ਗੁਰੂ ਨੂੰ ਧਿਆ। ਯਾਦ ਰੱਖ ਕਿੰਨੇ ਆਪਸ਼ਨ ਨੇ ਸਾਡੇ ਕੋਲ। ਪਾਣੀ ਪੀਤਾ ਗੁਰੂ ਦਾ ਸ਼ੁਕਰਾਨਾ, ਪ੍ਰਸ਼ਾਦਾ ਛਕ ਕੇ ਹਟੇ ਗੁਰੂ ਦਾ ਸ਼ੁਕਰਾਨਾ, ਕਿਤੇ ਕੰਮ ਘਰੋਂ ਬਾਹਰ ਨਿਕਲੇ ਉਹਦਾ ਨਾਮ ਲੈ ਕੇ ਘਰੇ ਆਏ, ਉਹਦਾ ਨਾਮ ਲੈ ਕੇ ਸੌਣ ਲੱਗੇ, ਉਹਦਾ ਨਾਮ ਲੈ ਕੇ ਉੱਠਣ ਲੱਗੇ, ਉਹਦਾ ਨਾਮ ਲੈ ਕੇ ਇਸ਼ਨਾਨ ਕਰਨ ਲੱਗੇ, ਉਹਦਾ ਨਾਮ ਲੈ ਕੇ। ਸੋ ਪਿਆਰਿਓ ਯਾਦ ਰੱਖਿਓ, ਜ਼ਿੰਦਗੀ ਦਾ ਕੋਈ ਵੀ ਕੰਮ ਹੈ ਜਿੱਥੇ ਆਪਾਂ ਗੁਰੂ ਨੂੰ ਵਿੱਚ ਹਾਜ਼ਰ ਕਰ ਲਿਆ ਉਹਦਾ ਨਾਮ ਲੈ ਕੇ, ਸਤਿਗੁਰੂ ਕਹਿੰਦੇ ਨੇ ਉਹੀ ਸਿੱਖ ਪ੍ਰਵਾਨ ਹੈ ਤੇ ਉਹੀ ਮੈਨੂੰ ਚੰਗਾ ਲੱਗਦਾ, ਉਹੀ ਮੈਨੂੰ ਵਧੀਆ ਲੱਗਦਾ। ਇੱਥੇ ਦੂਜੇ ਤੀਜੇ ਦੀ ਕੋਈ ਗੱਲ ਹੀ ਨਹੀਂ ਕੀਤੀ ਗਈ। ਸਤਿਗੁਰੂ ਕਹਿੰਦੇ ਉਹੀ ਮੈਨੂੰ ਵਧੀਆ ਲੱਗਦਾ ਤੇ ਕਹਿੰਦੇ ਉਹੀ ਮੈਨੂੰ ਪ੍ਰਵਾਨ ਹੈ। ਤੇ ਆਪਾਂ ਦਸੰਬਰ ਮਹੀਨਾ ਇੱਦਾਂ ਕਰੀਏ, ਆਪਾਂ ਦਸੰਬਰ ਮਹੀਨਾ ਇਹ ਇੱਦਾਂ ਕੱਢੀਏ, ਸਤਿਗੁਰੂ ਮਹਾਰਾਜ ਜੀ ਦੀ ਫਿਰ ਕਿਰਪਾ ਵੇਖਿਓ ਕਿਵੇਂ ਵਰਤਦੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇਖਿਓ ਫਿਰ ਕਿਵੇਂ ਵਰਤਦੀ ਹੈ ਗੁਰਮੁਖੋ। ਸਤਿਗੁਰੂ ਨੇ ਕਿਵੇਂ ਸਾਡੇ ਤੇ ਕਿਰਪਾ ਕਰਨੀ ਹੈ, ਪਾਤਸ਼ਾਹ ਨੇ ਸਾਡੇ ਤੇ ਕਿਵੇਂ ਕਿਰਪਾ ਕਰਨੀ ਹੈ, ਇਹ ਗੱਲ ਯਾਦ ਰੱਖਿਓ। ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਦੀ ਜਿਹੜੀ ਕਿਰਪਾ ਹੈ, ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਕਿਰਪਾ ਹੈ ਗੁਰਮੁਖੋ, ਉਦੋਂ ਵਰਤਦੀ ਹੈ ਜਦੋਂ ਆਪਾਂ ਸਤਿਗੁਰੂ ਦੀ ਪਾਵਨ ਬਾਣੀ ਨੂੰ ਪੜ੍ਹਨੇ ਹਾਂ। ਜਦੋਂ ਆਪਾਂ ਸਤਿਗੁਰੂ ਦੀ ਪਾਵਨ ਬਾਣੀ ਨੂੰ ਪੜ੍ਹਨੇ ਹਾਂ, ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਕਿਰਪਾ ਹੈ ਉਦੋਂ ਵਰਤਦੀ ਹੈ। ਗੁਰਮੁਖੋ ਇਸ ਗੱਲ ਨੂੰ ਹਮੇਸ਼ਾ ਯਾਦ ਰੱਖਿਆ ਜੇ, ਇਸ ਚੀਜ਼ ਨੂੰ ਹਮੇਸ਼ਾ ਵਿਚਾਰਿਆ ਜੇ, ਸਤਿਗੁਰੂ ਮਹਾਰਾਜ ਉਦੋਂ ਹੀ ਕਿਰਪਾ ਕਰਦੇ ਨੇ। ਸੋ ਗੁਰਮੁਖੋ ਜਿੱਥੇ ਆਪਾਂ Gurbani ਨੂੰ ਪੜ੍ਹੀਏ, ਸਤਿਗੁਰੂ ਦਾ ਸ਼ੁਕਰਾਨਾ ਕਰੀਏ, ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹੀਏ, ਯਾਦ ਰੱਖਿਓ ਤੇ ਉੱਥੇ ਸਤਿਗੁਰੂ ਕਹਿੰਦੇ ਨੇ ਇਹ ਸਿੱਖ ਮੇਰਾ ਸਭ ਤੋਂ ਪਿਆਰਾ ਸਿੱਖ ਹੈ, ਮੇਰੇ ਪ੍ਰਾਣਾਂ ਤੋਂ ਪਿਆਰਾ ਸਿੱਖ ਹੈ। ਤੇ ਜਿੱਥੇ ਪ੍ਰਾਣਾਂ ਤੋਂ ਪਿਆਰਿਆਂ ਦੀ ਗੱਲ ਆ ਜਾਂਦੀ ਹੈ, ਜਿੱਥੇ ਸਤਿਗੁਰੂ ਮਹਾਰਾਜ ਕਹਿੰਦੇ ਇਹ ਮੇਰਾ ਪ੍ਰਾਣਾਂ ਤੋਂ ਪਿਆਰਾ ਸਿੱਖ ਹੈ, ਸਤਿਗੁਰੂ ਮਹਾਰਾਜ ਜੀ ਦੇ ਉਹ ਸਭ ਤੋਂ ਨੇੜੇ ਹੁੰਦੇ ਨੇ ਤੇ ਸਤਿਗੁਰੂ ਮਹਾਰਾਜ ਉਹਨਾਂ ਦੀ ਕਿਰਪਾ ਕਰਦੇ ਨੇ। ਸੋ ਆਪਾਂ ਕੋਸ਼ਿਸ਼ਾਂ ਕਰੀਏ ਕਿ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹੀਏ, ਵਿਚਾਰੀਏ ਤੇ ਉਹਦਾ ਸ਼ੁਕਰਾਨਾ ਕਰੀਏ। ਸੋ ਇੱਦਾਂ ਕਰਕੇ ਵੇਖਿਓ ਕਿਵੇਂ ਫਿਰ ਸਤਿਗੁਰੂ ਦੀ ਕਿਰਪਾ ਵਰਤਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।